ਹਾਂਜੀ, ਅੱਜ ਦੀ VIRAL UPDATE ਗੁਰਲੀਨ ਦੇ ਵਿਆਹ ਵਾਲੀ ਫੋਟੋ ਤੇ ਪੰਜਾਬੀ ਕਲਾਕਾਰ ਦੇ ਕਮੈਂਟ ਮਜ਼ਾਕ ਜਾਂ ਹੱਦ ਪਾਰ ਕਰ ਦਿੱਤੀ। ਹਾਂਜੀ, ਕੌਣ ਨੇ ਇਹ ਵੱਡੇ ਕਲਾਕਾਰ ਜਿਸ ਨੇ ਕੀਤਾ ਗੁਰਲੀਨ ਤੇ ਗਲਤ ਕਮੈਂਟ ਜਾਂ ਸਹੀ ਕਮੈਂਟ, ਆਜੋ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SocialMediaUpdate, ਜਿੱਥੇ ਹਰ ਵਾਇਰਲ ਮਾਮਲੇ ਦੀ ਅਸਲੀ ਕਹਾਣੀ ਤੁਹਾਡੇ ਸਭ ਤੋਂ ਪਹਿਲਾਂ ਮਿਲਦੀ ਹੈ SocialMediaUpdate ਉੱਤੇ। ਦੋਸਤੋ, ਪੰਜਾਬੀ ਅਦਾਕਾਰ ਗੁਰਲੀਨ ਦੀ ਵਿਆਹ ਵਾਲੀ ਤਸਵੀਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਆਈ, ਫੈਨਸ ਵੱਲੋਂ ਵਧਾਈਆਂ ਦੀ ਭਰਮਾਰ ਹੋਣ ਲੱਗ ਪਈ। ਜੇਕਰ ਤੁਸੀਂ ਗੁਰਲੀਨ ਨੂੰ ਨਹੀਂ ਜਾਣਦੇ ਤਾਂ ਤੁਹਾਨੂੰ ਦੱਸ ਦਈਏ, ਗੁਰਲੀਨ ਇੱਕ ਪੰਜਾਬੀ ਅਦਾਕਾਰ ਮਸ਼ਹੂਰ ਐਕਟਰਸ ਹੈ, ਜੋ ਕਿ ਉਹਨਾਂ ਦੀ ਸਭ ਤੋਂ ਪਹਿਲੀ ਫਿਲਮ ਬੱਬੂ ਮਾਨ ਨਾਲ ਹਸ਼ਰ ਫਿਲਮ ਵਿੱਚ ਦੇਖੀ ਗਈ, ਜਿਸ ਤੋਂ ਬਾਅਦ ਗੁਰਲੀਨ ਫੇਮਸ ਹੋਣ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਸੌਂਗਸ ਆਏ। ਬਹੁਤ ਲੰਬੇ ਟਾਈਮ ਤੋਂ ਬਾਅਦ ਗੁਰਲੀਨ ਨੇ ਕੀਤੀ ਮੈਰਿਜ, ਪਰ ਇਸ ਖੁਸ਼ੀ ਦੇ ਮੌਕੇ 'ਚ ਇੱਕ ਪੰਜਾਬੀ ਕਲਾਕਾਰ ਦਾ ਕਮੈਂਟ ਹੋਇਆ ਵਾਇਰਲ। ਕੁਝ ਲੋਕਾਂ ਦਾ ਕਹਿਣਾ ਹੈ ਕਿ ਕਮੈਂਟ ਲੋੜ ਤੋਂ ਜ਼ਿਆਦਾ ਪਰਸਨਲ ਸੀ, ਵਿਆਹ ਵਰਗੇ ਪਲ 'ਚ ਇਹ ਗੱਲ ਸ਼ੋਭਦੀ ਨਹੀਂ ਸੀ, ਇਸ ਕਰਕੇ ਕਮੈਂਟ ਸੈਕਸ਼ਨ 'ਚ ਬਹਿਸ ਛਿੜ ਗਈ। ਕਈ ਬਜ਼ੁਰਗਾਂ ਨੇ ਕਮੈਂਟ ਨੂੰ ਦੇਖਦੇ ਵਿਰੋਧ ਕੀਤਾ, ਜਦਕਿ ਕੁਝ ਲੋਕਾਂ ਨੇ ਇਸ ਕਮੈਂਟ ਨਾਲ ਸਹਿਮਤੀ ਬਣਾਈ। ਹੁਣ ਤੱਕ ਗੁਰਲੀਨ ਵੱਲੋਂ ਕੋਈ ਰਿਐਕਸ਼ਨ ਨਹੀਂ ਆਇਆ, ਨਾ ਹੀ ਉਸ ਕਲਾਕਾਰ ਨੇ ਕਮੈਂਟ ਬਾਰੇ ਕੋਈ ਸਪਸ਼ਟੀਕਰਨ ਦਿੱਤਾ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸੋਸ਼ਲ ਮੀਡੀਆ ਤੇ ਹਰ ਗੱਲ ਨੂੰ ਲਿਮਿਟ 'ਚ ਰੱਖਣਾ ਚਾਹੀਦਾ ਹੈ ਜਾਂ ਫਿਰ ਲੋਕ ਬੇਵਜ੍ਹਾ ਗੱਲ ਨੂੰ ਵੱਡਾ ਬਣਾ ਰਹੇ ਨੇ। ਤੁਸੀਂ ਕੀ ਸੋਚਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਪਸੰਦ ਆਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀ ਕੌਣ ਹੋ ਸਕਦਾ ਹੈ ਕਲਾਕਾਰ ਜਿਸ ਨੇ ਇਹ ਕਮੈਂਟ ਕੀਤਾ। ਹਾਂਜੀ, ਮਿਲਦੇ ਹਾਂ ਇਹੋ ਜਿਹੀ ਹੋਰ ਅਪਡੇਟ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।